ਇਕਨੋਮੀ ਨੂੰ ਅਪ ਕਰਨਾ, ਰਾਸ਼ਟਰ ਨੂੰ ਸੁਰੱਖਿਅਤ ਕਰਨਾ ਤੇ ਚੰਗੀ ਗਵਰਨੈਂਸ ਦੇਣਾ। ਚਾਰ ਮੇਨ ਵਰਗ ਹੈਗੇ ਹੈ ਜਿਨ੍ਹਾਂ ਦਾ ਧਿਆਨ ਹਰ ਫੈਸਲਾ ਲੈਣ ਸਮੇਂ ਕੀਤਾ ਜਾਂਦਾ ਹੈ। ਉਹ ਚਾਰ ਵਰਗ ਹੈਗੇ ਆ ਮਹਿਲਾਵਾਂ, ਗਰੀਬ, ਯੂਥ ਤੇ ਕਿਸਾਨ। ਇਵੇਂ ਜੇਕਰ ਹੀ ਜਦੋਂ ਨੈਕਸਟ ਜੈਨ GST ਜਿਹੜੇ ਮੋਦੀ ਜੀ ਨੇ ਇੰਟਰੋਡਿਊਸ ਕੀਤੇ ਹੈ, ਉਸ ਨੂੰ ਇੰਟਰੋਡਿਊਸ ਕਰਦੇ ਸਮੇਂ ਵੀ ਇਹਨਾਂ ਵਰਗਾਂ ਦਾ ਖਾਸ ਖਿਆਲ ਰੱਖਿਆ ਗਿਆ। ਪਿਛਲੇ ਸਮੇਂ ਦੇ ਵਿੱਚ ਪਹਿਲਾਂ 12% ਛੋਟ ਦਿੱਤੀ ਹੈ ਇਨਕਮ ਟੈਕਸ ਦੇ ਵਿੱਚ, ਉਹ ਵੀ ਇੱਕ ਬਹੁਤ ਵੱਡੀ ਰਾਹਤ ਲੋਕਾਂ ਵਾਸਤੇ ਸੀਗੀ ਔਰ ਉਸ ਦੇ ਨਾਲ ਹੀ ਹੁਣ ਅਗਲੀ ਛੋਟ ਜਿਹੜੀ GST ਦੇ ਵਿੱਚ ਦਿੱਤੀ ਹੈ, ਉਹਦੇ ਨਾਲ ਲੋਕਾਂ ਦੀ ਜ਼ਿੰਦਗੀ ਕਾਫੀ ਪਹਿਲਾਂ ਨਾਲੋਂ ਸੁਖਾਲੀ ਹੋ ਗਈ। ਇਹ ਇੱਕ ਜਿਹੜਾ 11 ਸਾਲ ਮੋਦੀ ਸਾਹਿਬ ਨੇ ਰਾਜ ਕੀਤਾ ਹੈ ਜਾਂ ਭਾਰਤੀ ਜਨਤਾ ਪਾਰਟੀ ਦਾ 11 ਸਾਲ ਦਾ ਜਿਹੜਾ ਰਾਜ ਚੱਲਿਆ ਹੈ, ਉਹਦੇ ਵਿੱਚ ਇੱਕ ਚੰਗੀ ਅਰਥ ਵਿਵਸਥਾ ਦਿੱਤੀ ਗਈ ਹੈ, ਉਸ ਦੀ ਇਹ ਨਿਸ਼ਾਨੀ ਹੈ। ਜੇ ਭਾਰਤ ਦੀ ਆਰਥਿਕਤਾ ਸਟਰੋਂਗ ਹੋਈ ਹੈ, ਤਾਂ ਹੀ ਐਡੀਆਂ ਵੱਡੀਆਂ ਛੋਟਾਂ ਪਹਿਲਾਂ ਇਨਕਮ ਟੈਕਸ ਦੇ ਵਿੱਚ ਤੇ ਹੁਣ GST ਦੇ ਵਿੱਚ ਸਰਕਾਰ ਸਾਨੂੰ ਦੇ ਪਾ ਰਹੀ ਹੈ। ਸੋ ਚੰਗੀ ਅਰਥ ਵਿਵਸਥਾ ਦੀ ਇਹ ਨਿਸ਼ਾਨੀ ਹੈ। ਇਹਦੇ ਨਾਲ ਲਗਭਗ 2.5 ਲੱਖ ਕਰੋੜ ਐਡੀਸ਼ਨਲ ਪੈਸਾ ਲੋਕਾਂ ਦੀਆਂ ਜੇਬਾਂ ਦੇ ਵਿੱਚ ਹੋਊਗਾ ਔਰ ਉਹਨਾਂ ਦੀ ਜਿਹੜੀ ਪਰਚੇਜ਼ਿੰਗ ਪਾਵਰ ਇਸ ਨਾਲ ਵੱਧਦੀ ਹੈ। ਜਿਹੜੇ ਇਹ ਟੈਕਸ ਦੇ ਵਿੱਚ ਛੋਟ ਦਿੱਤੀ ਹੈ, ਜਿਹੜੀਆਂ 12% ਦੇ ਉੱਤੇ ਜਿਹੜੀਆਂ ਚੀਜ਼ਾਂ ਤੇ 12% ਟੈਕਸ ਲੱਗਦਾ ਸੀ, ਉਹਦੇ ਵਿੱਚ ਘੱਟੋ ਘੱਟ 99% ਚੀਜ਼ਾਂ ਉਹਨਾਂ ਦਾ GST ਘਟਾ ਦਿੱਤਾ ਗਿਆ। ਇਵੇਂ ਜ਼ਿਕਰ ਹੀ ਜਿਹੜਾ GST 28% ਲੱਗਦਾ ਸੀ, ਉਹ ਤਕਰੀਬਨ 90% ਵਸਤਾਂ ਤੇ ਉਹ GST ਹੁਣ ਘਟਾਤਾ। ਕੋਸ਼ਿਸ਼ ਇਹ ਕੀਤੀ ਹੈ ਕਿ ਜਿਹੜਾ ਬਹੁਤ ਜ਼ਰੂਰੀ ਸਮਾਨ ਹੈ ਜਾਂ ਜਿਹੜਾ ਆਮ ਵਰਤੋਂ ਦਾ ਸਮਾਨ ਹੈ, ਉਹਦੇ ਉੱਤੇ GST ਜਾਂ 0% ਰੱਖਿਆ ਜਾਵੇ ਜਾਂ 5% ਰੱਖਿਆ ਜਾਵੇ। ਜਿਹੜਾ GST ਵਧਾਇਆ, ਉਹ ਸਿਰਫ ਤੇ ਸਿਰਫ ਲਗਜ਼ਰੀ ਆਈਟਮਸ ਦੇ ਉੱਤੇ ਵਧਾਇਆ। ਇਸ ਤੋਂ ਇਹ ਪਤਾ ਲੱਗਦਾ ਕਿ ਗਰੀਬਾਂ ਦਾ ਤੇ ਮਿਡਲ ਕਲਾਸ ਦਾ ਖਾਸ ਖਿਆਲ ਮੋਦੀ ਸਾਹਿਬ ਨੇ ਰੱਖਿਆ। ਸੋ ਇਹਦੇ ਨਾਲ ਆਪਾਂ ਇਹ ਵੀ ਦੇਖਦੇ ਹਾਂ ਕਿ ਜੋ ਪੈਸਾ ਪਿਛਲੇ ਸਮੇਂ ਦੌਰਾਨ ਜਿੰਨਾ ਪੈਸਾ ਇਨਫਰਾਸਟ੍ਰਕਚਰ ਤੇ ਖਰਚ ਹੋਇਆ, ਕਿੰਨਾ ਪੈਸਾ ਸੜਕਾਂ ਤੇ, ਵੰਦੇ ਭਾਰਤ, ਮੈਟਰੋ ਟ੍ਰੇਨ, ਰੇਲ ਲਾਈਨਾਂ, ਰੇਲਵੇ ਸਟੇਸ਼ਨਾਂ ਦਾ ਸੁਧਾਰ, ਏਮਸ, IIM, IIT, ਬੜਾ ਕੁਝ ਹੋਇਆ। ਉਹ ਸਾਰਾ ਕੁਝ ਇਸੇ ਕਰਕੇ ਹੋ ਪਾ ਰਿਹਾ ਕਿਉਂਕਿ ਸਾਡੀ ਇਕਨੋਮੀ ਸਟਰੋਂਗ ਹੋ ਰਹੀ ਹੈ। ਅਸੀਂ ਚੌਥੇ ਨੰਬਰ ਦੀ ਅਰਥ ਵਿਵਸਥਾ ਬਣ ਚੁੱਕੇ ਹਾਂ ਔਰ ਹੁਣ 2-3 ਸਾਲਾਂ ਦੇ ਵਿੱਚ ਅਸੀਂ ਤੀਜੇ ਨੰਬਰ ਦੀ ਅਰਥ ਵਿਵਸਥਾ ਬਣ ਸਕਾਂਗੇ। ਸੋ ਉਹ ਸਾਰਾ ਜਿਹੜੀ ਆਪਾਂ ਆਪਦੀ ਇਕਨੋਮੀ ਨੂੰ ਮੈਨੇਜ ਕਰਨਾ, ਉਸੇ ਕਰਕੇ ਹੀ ਆਪਾਂ ਐਡੀਆਂ ਵੱਡੀਆਂ ਛੋਟਾਂ ਦੇ ਪਾ ਰਹੇ ਹਾਂ, ਉਸੇ ਕਰਕੇ ਹੀ ਇੰਨਾ ਵੱਡਾ ਇਨਫਰਾਸਟ੍ਰਕਚਰ ਇੰਨਾ ਵਧੀਆ ਆਪਾਂ ਭਾਰਤ ਦਾ ਕ੍ਰੀਏਟ ਕਰ ਪਾ ਰਹੇ ਹਾਂ।
ਸੋ ਇਸ ਦੇ ਨਾਲ ਹੀ ਜਿਹੜੀਆਂ ਲੋਕਾਂ ਨੂੰ ਸਹੂਲਤਾਂ ਦੇਣੀਆਂ, ਚਾਹੇ ਕਿਸੇ ਨੂੰ ਮਕਾਨਾਂ ਦੇ ਪੈਸੇ ਦੇਣੇ ਹੋਣ, ਚਾਹੇ ਹੋਰ ਬੈਨੀਫਿਟ ਦੇਣਾ ਹੋਵੇ, ਉਹ ਡਾਇਰੈਕਟ ਬੈਨੀਫਿਟ ਟ੍ਰਾਂਸਫਰ DBT ਰਾਹੀਂ ਹੀ ਲੋਕਾਂ ਨੂੰ ਦਿੱਤਾ ਜਾ ਰਿਹਾ ਤਾਂ ਕਿ ਲੋਕਾਂ ਤੱਕ ਪਹੁੰਚੇ, ਤਾਂ ਕਿ ਗਰੀਬਾਂ ਨੂੰ, ਮਿਡਲ ਕਲਾਸ ਨੂੰ ਫਾਇਦਾ ਹੋਵੇ। ਜਿੱਥੋਂ ਤੱਕ ਪਿਛਲੇ 11 ਸਾਲਾਂ ਦਾ ਸਵਾਲ ਹੈ, 25 ਕਰੋੜ ਦੇ ਕਰੀਬ ਲੋਕ ਗਰੀਬੀ ਰੇਖਾ ਤੋਂ ਉੱਪਰ ਆ ਗਏ ਇਸ ਸਮੇਂ ਦੇ ਦੌਰਾਨ। ਪਹਿਲਾਂ ਜਿਹੜੇ ਸਟਾਰਟਅਪ ਸੀਗੇ ਇੰਡੀਆ ਦੇ ਵਿੱਚ ਸਿਰਫ 350 ਸੀਗੇ, 11 ਸਾਲਾਂ ਦੇ ਵਿੱਚ ਵੱਧ ਕੇ ਉਹ 1.5 ਕਰੋੜ ਹੋ ਗਏ। ਇਹ ਕਿਉਂ ਹੁੰਦਾ ਹੈ ਕਿ ਜਿਵੇਂ ਹੁਣ ਆਪਾਂ ਟੈਕਸ ਦੀ ਛੋਟ ਦਿੱਤੀ ਹੈ, ਜਦੋਂ ਲੋਕਾਂ ਨੂੰ ਟੈਕਸ ਦੇ ਵਿੱਚ ਛੋਟ ਮਿਲੂਗੀ ਤਾਂ ਉਹਨਾਂ ਦੀ ਜੇਬ ਦੇ ਵਿੱਚ ਐਡੀਸ਼ਨਲ ਪੈਸਾ ਆਊਗਾ। ਐਡੀਸ਼ਨਲ ਪੈਸਾ ਆਊਗਾ ਤਾਂ ਉਹਨਾਂ ਦੀ ਪਰਚੇਜ਼ਿੰਗ ਪਾਵਰ ਵੱਧਦੀ ਹੈ, ਕੰਜ਼ੰਪਸ਼ਨ ਵੱਧਦੀ ਹੈ, ਉਹ ਜ਼ਿਆਦਾ ਚੀਜ਼ਾਂ ਖਰੀਦਦੇ ਹੈ। ਜਦੋਂ ਉਹ ਜ਼ਿਆਦਾ ਖਰੀਦ ਕਰਨਗੇ, ਜ਼ਿਆਦਾ ਕੰਜ਼ੰਪਸ਼ਨ ਕਰਨਗੇ, ਤਾਂ ਉਹਦੇ ਨਾਲ ਡਿਮਾਂਡ ਵੱਧਦੀ ਹੈ ਔਰ ਡਿਮਾਂਡ ਦੇ ਨਾਲ ਪ੍ਰੋਡਕਸ਼ਨ ਵਧੂਗੀ। ਜਦੋਂ ਪ੍ਰੋਡਕਸ਼ਨ ਵਧੂਗੀ, ਉਹਦੇ ਵਾਸਤੇ ਯੂਨਿਟਸ ਲੱਗਣਗੇ, ਐਡੀਸ਼ਨਲ ਜੌਬਸ ਕ੍ਰੀਏਟ ਹੋਣਗੇ। ਜਦੋਂ ਜੌਬਸ ਕ੍ਰੀਏਟ ਹੁੰਦੇ ਹੈ, ਉਹਦੇ ਨਾਲ ਟੈਕਸ ਪੇਅਰ ਵੱਧਦੇ ਹੈ, ਟੈਕਸ ਦੇਣ ਵਾਲੇ ਲੋਕ ਵਧਣਗੇ ਔਰ ਜਿਵੇਂ ਜਿਵੇਂ ਟੈਕਸ ਦੇਣ ਵਾਲੇ ਲੋਕ ਵਧਣਗੇ, ਉਵੇਂ ਉਵੇਂ ਟੈਕਸ ਦੀਆਂ ਦਰਾਂ ਇਸ ਤੋਂ ਵੀ ਅੱਗੇ ਘਟਣਗੀਆਂ। ਸੋ ਇਹ ਇੱਕ ਸਾਈਕਲ ਹੈ ਜਿਹੜਾ ਮੋਦੀ ਜੀ ਨੇ ਸ਼ੁਰੂ ਕੀਤਾ ਹੈ ਕਿ ਬਈ ਟੈਕਸ ਘਟਾਓ, ਡਿਮਾਂਡ ਵਧਾਓ, ਜੌਬਸ ਕ੍ਰੀਏਟ ਕਰੋ, ਐਡੀਸ਼ਨਲ ਟੈਕਸ ਪੇਅਰਸ ਆਉਣ ਔਰ ਲੋਕਾਂ ਦਾ ਟੈਕਸ ਦਾ ਭਾਰ ਦਿਨੋਂ ਦਿਨ ਘਟਦਾ ਜਾਵੇ। ਔਰ ਉਹਨਾਂ ਨੇ ਇਹ ਵੀ ਦੇਖਿਆ ਕਿ ਵੀ ਟੈਕਸ ਕੁਛ ਮੇਨ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਣੀਆਂ ਮੁੱਢਲੀਆਂ ਲੋੜਾਂ ਹੁੰਦੀਆਂ, ਜਿਵੇਂ ਕਿ ਹੈਲਥ ਹੈ। ਹੈਲਥ ਵਾਸਤੇ ਉਹਨਾਂ ਨੇ ਕੋਸ਼ਿਸ਼ ਕਰੀ ਹੈ ਕਿ ਹੈਲਥ ਸਸਤੀ ਹੋਵੇ, ਹੈਲਥ ਵਾਸਤੇ ਆਪਾਂ ਨੂੰ ਜੋ ਚੀਜ਼ਾਂ ਚਾਹੀਦੀਆਂ ਉਹ ਸਸਤੀਆਂ ਹੋਣ, ਜਿਵੇਂ ਕਿ ਹੈਲਥ ਇੰਸ਼ੋਰੈਂਸ ਹੈ, ਲਾਈਫ ਇੰਸ਼ੋਰੈਂਸ ਹੈ, ਆਕਸੀਜਨ ਹੈ ਔਰ ਕੁਛ ਜਿਹੜੀਆਂ ਲਾਈਫ ਸੇਵਿੰਗ ਡਰੱਗਸ ਹੈ, ਉਹ ਉਹਨਾਂ ਨੇ ਬਿਲਕੁਲ ਜ਼ੀਰੋ ਟੈਕਸ ਤੇ ਕਰਤੀਆਂ। ਇਸ ਦੇ ਨਾਲ ਹੀ ਜਿਮਸ, ਪ੍ਰੋਟੀਨ ਪਾਊਡਰ ਜਾਂ ਈਵਨ ਖਾਣ ਪੀਣ ਦੀਆਂ ਵਸਤਾਂ ਜੋ ਕਿ ਸਾਡੀ ਹੈਲਥ ਲਈ ਜ਼ਰੂਰੀ ਹੈ, ਉਹ ਸਾਰੀਆਂ ਉਹਨਾਂ ਨੇ ਸਸਤੀਆਂ ਕੀਤੀਆਂ ਔਰ ਹੈਲਥ ਦੇ ਸਮਾਨ ਤੇ ਤਾਂ ਜ਼ੀਰੋ ਟੈਕਸ ਹੀ ਕਰਤਾ। ਪਰ ਇਸ ਦੇ ਨਾਲ ਜਿਵੇਂ ਸਿਗਰਟ, ਤੰਬਾਕੂ, ਜਿਹੜੀਆਂ ਚੀਜ਼ਾਂ ਹੈਲਥ ਨੂੰ ਖਰਾਬ ਕਰਦੀਆਂ ਸੀ, ਉਹ ਮਹਿੰਗੀਆਂ ਕੀਤੀਆਂ। ਸੇਮ ਐਜੂਕੇਸ਼ਨ ਹੈ, ਐਜੂਕੇਸ਼ਨ ਦੀ ਜਿਹੜੀ ਸਟੇਸ਼ਨਰੀ ਹੈ, ਜਿਵੇਂ ਕਿ ਪੈਨਸਲ, ਪੈਨ, ਕਾਪੀ, ਕਿਤਾਬਾਂ, ਜੋ ਵੀ ਚਾਹੀਦਾ, ਉਹ ਸਾਰਾ ਸਸਤਾ ਕੀਤਾ ਗਿਆ। ਖੇਡਾਂ, ਯੂਥ ਲਈ ਖੇਡਾਂ ਦਾ ਸਮਾਨ ਸਸਤਾ ਕੀਤਾ। ਔਰ ਕੁਛ ਇੱਦਾਂ ਦੀਆਂ ਚੀਜ਼ਾਂ ਸੀ, ਜਿਵੇਂ ਸਾਈਕਲ ਇੰਡਸਟਰੀ ਵਾਲਿਆਂ ਦੀ ਇੱਕ ਡਿਮਾਂਡ ਸੀ ਕਿ ਪਹਿਲਾਂ ਜਿਹੜਾ ਸਾਈਕਲ ਸੀ, ਜਿਹੜਾ ਤਾਂ ਇਲੈਕਟ੍ਰਿਕ ਸਾਈਕਲ ਸੀ, ਉਹ ਤਾਂ ਸਸਤਾ ਸੀ, ਉਸ 'ਤੇ ਟੈਕਸ ਘੱਟ ਸੀ, ਪਰ ਨਾਰਮਲ ਸਾਈਕਲ 'ਤੇ ਟੈਕਸ ਵੱਧ ਸੀ। ਸ਼ਾਇਦ ਇਸ ਕਰਕੇ ਕਿ ਉਹ ਕਲੀਨ ਐਨਰਜੀ ਦੇ ਚੱਕਰ ਦੇ ਵਿੱਚ ਜਿਹੜਾ ਦੂਜਾ ਸਾਈਕਲ ਆ ਜਾਂਦਾ ਸੀ ਤੇ ਨਾਰਮਲ ਸਾਈਕਲ ਉਸ ਤੋਂ ਜ਼ਿਆਦਾ ਟੈਕਸ ਤੇ ਸੀ। ਹੁਣ ਉਸ 'ਤੇ ਟੈਕਸ ਕੱਟਣ ਕਰਕੇ ਲੁਧਿਆਣੇ ਦੀ ਜਿਹੜੀ ਇੰਡਸਟਰੀ ਹੈ ਸਾਈਕਲ ਦੀ, ਉਹਦੇ ਵਿੱਚ ਬਹੁਤ ਵੱਡੀ ਖੁਸ਼ੀ ਦੀ ਲਹਿਰ ਹੈ। ਉਹ ਕਹਿੰਦੇ ਕਿ ਸਾਡੀ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਇਸ ਨਾਲ ਸਾਨੂੰ ਬੂਸਟ ਮਿਲਿਆ ਔਰ ਲੁਧਿਆਣੇ ਦੀ ਜਿਹੜੀ ਸਾਈਕਲ ਇੰਡਸਟਰੀ ਮਰ ਰਹੀ ਸੀ, ਉਹ ਸਾਨੂੰ ਇੱਕ ਵਾਰੀ ਦੁਬਾਰਾ ਰਿਵਾਈਵ ਹੁੰਦੀ ਨਜ਼ਰ ਆ ਰਹੀ ਹੈ। ਐਵੇਂ ਜ਼ਿਕਰ ਹੀ ਫਾਰਮਰਸ ਦੇ ਵਿੱਚ ਫਰਟੀਲਾਈਜ਼ਰ, ਸੀਡ, ਜੋ ਸਮਾਨ ਇਕਵਿਪਮੈਂਟ ਫਾਰਮ ਨੂੰ ਚਾਹੀਦਾ ਸੀ, ਉਹ ਸਾਰਾ ਸਸਤਾ ਹੋਇਆ। ਸੋ ਫਾਰਮਰਸ ਵੈਸੇ ਵੀ ਬੀਜੇਪੀ ਸਰਕਾਰ ਦੀ ਪ੍ਰਾਥਮਿਕਤਾ 'ਚ ਰਹੇ ਹੈ। ਇਸੇ ਕਰਕੇ ਬੀਜੇਪੀ ਨੇ ਫਸਲ ਬੀਮਾ ਯੋਜਨਾ ਵਰਗੀਆਂ ਵਧੀਆ ਸਕੀਮਾਂ ਫਾਰਮਰਸ ਵਾਸਤੇ ਲੈ ਕੇ ਆਂਦੀਆਂ ਹੋਈਆਂ। ਇਹ ਵੱਖਰੀ ਗੱਲ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੀਆਂ ਕਮੀਆਂ ਦੇ ਕਾਰਨ ਉਹ ਸਕੀਮਾਂ ਲਾਗੂ ਨਹੀਂ ਹੋ ਪਾ ਰਹੀਆਂ, ਪਰ ਫਾਰਮਰ ਇੱਕ ਪ੍ਰਾਇਓਰਿਟੀ ਰਹੇ ਹੈ ਔਰ GST ਦੇ ਵਿੱਚ ਵੀ ਉਹਨਾਂ ਨੂੰ ਪ੍ਰਾਇਓਰਿਟੀ ਦੇ ਉੱਤੇ ਹੀ ਰੱਖਿਆ ਗਿਆ। ਸੋ ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਚੀਜ਼ਾਂ, ਜਿਵੇਂ ਕਿ ਘਰ ਬਣਾਉਣ ਵਾਸਤੇ ਆਪਾਂ ਨੂੰ ਸੀਮਿੰਟ ਚਾਹੀਦਾ, ਪੇਂਟ ਚਾਹੀਦਾ, ਇਹਨਾਂ ਚੀਜ਼ਾਂ ਦੇ ਉੱਤੇ ਕਾਂਗਰਸ ਸਰਕਾਰ ਵੇਲੇ 30% ਤੱਕ ਟੈਕਸ ਸੀਗਾ, ਹੁਣ ਉਹ ਸਾਰਾ ਘਟ ਗਿਆ, 18% ਤੇ ਆ ਗਿਆ। ਟੀਵੀ, ਵਾਸ਼ਿੰਗ ਮਸ਼ੀਨ, ਫਰਿੱਜ, ਇਹੋ ਜਿਹੀਆਂ ਚੀਜ਼ਾਂ ਸਸਤੀਆਂ ਹੋਈਆਂ। ਸੋ ਸੋਪਸ, ਡਿਟਰਜੈਂਟਸ, ਜੋ ਵੀ ਆਪਣਾ ਘਰੇਲੂ ਸਮਾਨ ਹੈਗਾ, ਉਹ ਸਾਰਾ ਸਸਤਾ ਹੋ ਗਿਆ। ਔਰ GST ਵੀ ਪਹਿਲਾਂ ਮੋਦੀ ਜੀ ਨੇ ਹੀ ਇੰਟਰੋਡਿਊਸ ਕਰੀ ਸੀ। ਉਸ ਸਮੇਂ ਬਹੁਤ ਸਾਰੇ ਤਰ੍ਹਾਂ ਦੇ ਟੈਕਸ ਸੀਗੇ, ਸੇਲਸ ਟੈਕਸ ਹੈ ਅੱਡ ਸੀਗਾ, ਸੈਂਟਰਲ ਐਕਸਾਈਜ਼ ਅੱਡ ਸੀ। ਬਹੁਤ ਸਾਰੇ ਟੈਕਸਾਂ ਨੂੰ ਇੱਕ ਜਗ੍ਹਾ ਤੇ ਲਿਆਉਣਾ ਔਰ ਉਹਨਾਂ ਦੇ ਰੇਟਸ ਵੀ ਵੱਖੋ ਵੱਖਰੀਆਂ ਸਟੇਟਾਂ ਦੇ ਵਿੱਚ ਵੱਖੋ ਵੱਖਰੇ ਸੀ। ਸਾਰੇ ਟੈਕਸਸ ਨੂੰ ਮਰਜ ਕਰਕੇ ਉਹਨਾਂ ਨੇ ਇੱਕ ਟੈਕਸ ਬਣਾਇਆ, ਯੂਨੀਫਾਈਡ ਸਿਸਟਮ GST। ਉਹਦੇ ਨਾਲ ਕੀ ਹੋ ਰਿਹਾ ਕਿ ਵੀ ਇੱਕ ਬੰਦੇ ਨੂੰ ਮਲਟੀਪਲ ਅਥਾਰਟੀਜ਼ ਫੇਸ ਨਹੀਂ ਕਰਨੀਆਂ ਪੈਂਦੀਆਂ। ਨਹੀਂ ਤਾਂ ਸੇਲਸ ਟੈਕਸ ਵਾਲੇ ਅੱਡ ਸੀਗੇ, ਸੈਂਟਰਲ ਐਕਸਾਈਜ਼ ਵਾਲੇ ਇੰਸਪੈਕਟਰ ਅੱਡ ਸੀ, ਐਂਟਰੀ ਟੈਕਸ ਅੱਡ ਸੀ। ਸੋ ਤੁਹਾਨੂੰ ਜਦੋਂ ਕੋਈ ਨੋਟਿਸ ਆਉਂਦਾ, ਕਦੇ ਤੁਸੀਂ ਉੱਧਰ ਜਾਂਦੇ ਹੋ, ਕਦੇ ਤੁਸੀਂ ਉੱਧਰ ਜਾਂਦੇ ਹੋ। ਸੋ ਸਿੰਗਲ ਅਥਾਰਟੀ ਉਸ ਨੂੰ ਮੈਨੇਜ ਕਰੂਗੀ, ਲੋਕਾਂ ਦਾ ਜੀਵਨ ਸੁਖਾਲਾ ਹੋਊਗਾ। ਸੋ ਇਹੀ ਅੱਜ ਆਪਣੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਸੀ। ਬਾਕੀ ਜੇ ਕੋਈ ਤੁਸੀਂ ਕੁਝ ਪੁੱਛਣਾ ਚਾਹੋਗੇ ਤਾਂ।
ਪੈਟਰੋਲ ਨੂੰ ਵੀ GST ਦੇ ਦਾਇਰੇ 'ਚ ਲਿਆਉਣ ਦਾ ਹੈ ਕੋਈ ਪ੍ਰਸਤਾਵ?
ਜੋ ਪ੍ਰਸਤਾਵ ਹੈਗਾ, ਜੋ ਮੋਦੀ ਸਾਹਿਬ ਦੇ ਮਨ 'ਚ ਹੈਗਾ, ਉਹਦੇ ਬਾਰੇ ਮੈਂ ਕਮੈਂਟ ਕਰਾਂ? ਜੋ ਆਪਣੇ ਸਾਹਮਣੇ ਹੈ, ਮੈਂ ਸਿਰਫ ਉਸ ਬਾਰੇ ਹੀ ਪ੍ਰੈਸ ਕਾਨਫਰੰਸ ਕਰ ਸਕਦੀ ਹਾਂ, ਜੋ ਮਤਲਬ
ਪਹਿਲਾਂ ਨੋਟਬੰਦੀ ਆਈ, ਫਿਰ ਉਸ ਤੋਂ ਬਾਅਦ GST ਆਈ, ਫਿਰ ਜਦੋਂ ਲੋਕਡਾਊਨ ਲੱਗਾ ਉਸ ਸਮੇਂ ਵੀ GST, ਜਿਵੇਂ ਕਰੋਨਾ ਆਇਆ ਸੀਗਾ, ਉਸ ਸਮੇਂ ਵੱਧ ਲੋੜ ਸੀ ਲੋਕਾਂ ਨੂੰ GST ਦੀ, ਜਿਹੜੀ ਘਾਟ ਦੀ, ਕਿਉਂਕਿ ਉਸ ਸਮੇਂ ਇਸ ਘੱਟ ਕਰਨ ਦੀ ਲੋੜ ਸੀ। ਪਰ ਹੁਣ ਜਦੋਂ ਵੋਟਾਂ ਨੇੜੇ ਆ ਰਹੀਆਂ 27 ਦੀ, ਕੀ ਉਸ ਤੋਂ ਪਹਿਲਾਂ ਹੀ ਇਹ ਇੱਕ ਪੱਤਾ ਖੇਡ ਰਹੀ ਹੈ ਪੰਜਾਬ ਦੇ ਵਿੱਚ, ਪੰਜਾਬ ਦੇ ਸਿਆਸਤਦਾਨਾਂ ਨੂੰ ਜਾਂ ਕਿਸਾਨਾਂ ਨੂੰ ਆਪਣੇ ਵੱਲ ਲੁਭਾਉਣ ਲਈ ਬੀਜੇਪੀ ਜਿਹੜੇ GST ਘੱਟ ਘੱਟ ਕਰ ਰਹੀ ਹੈ?
ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ 27 ਦੀਆਂ ਚੋਣਾਂ ਜਿਹੜੀਆਂ ਹੈਗੀਆਂ, ਉਹ ਸਿਰਫ ਪੰਜਾਬ, ਯੂਪੀ ਤੇ ਗੋਆ ਤੇ ਇੱਕ ਅੱਧਾ ਕੋਈ ਈਸਟਰਨ ਸਟੇਟ ਹੈਗਾ ਜਿਹਦੇ ਵਿੱਚ ਹੈਗੀਆਂ। ਬਹੁਤ ਵੱਡੀਆਂ ਚੋਣਾਂ ਜਿਹੜੀਆਂ ਕਿ ਲੋਕ ਸਭਾ ਦੀਆਂ ਮੇਨ ਚੋਣਾਂ ਸੀ, ਇਦੋਂ ਪਹਿਲਾਂ ਆ ਚੁੱਕੀਆਂ ਸੀ।
ਸੋ ਇਸ ਕਰਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਚੋਣਾਂ ਦੇ ਮੱਦੇਨਜ਼ਰ ਨਹੀਂ ਕੀਤਾ ਗਿਆ ਇਹ। ਇਹ ਉਦੋਂ ਕੀਤਾ ਗਿਆ ਜਦੋਂ ਉਹਨਾਂ ਨੂੰ ਲੱਗਿਆ ਕਿ ਦੇਸ਼ ਦੀ ਇਕਨੋਮੀ ਇਸ ਦੇ ਸਮਰੱਥ ਹੈ ਕਿ ਹੁਣ ਅਸੀਂ ਇਹ ਕਰ ਸਕਦੇ ਹਾਂ। ਗਵਰਨਮੈਂਟ ਨੂੰ ਵੀ ਆਪਣੀਆਂ ਸਕੀਮਾਂ ਤੇ ਸਹੂਲਤਾਂ ਦੇਣ ਵਾਸਤੇ, ਇਨਫਰਾਸਟ੍ਰਕਚਰ ਕ੍ਰੀਏਟ ਕਰਨ ਵਾਸਤੇ ਪੈਸਾ ਚਾਹੀਦਾ ਹੁੰਦਾ। ਸੋ ਹਰ ਚੀਜ਼ ਦਾ ਇੱਕ ਸਮਾਂ ਹੁੰਦਾ, ਉਹਨਾਂ ਨੇ ਸਹੀ ਸਮੇਂ ਤੇ ਇਹ ਕੀਤਾ, ਨਾ ਕਿ ਚੋਣਾਂ ਨੂੰ ਦੇਖ ਕੇ।
ਜਿਹੜੇ ਸਕੀਮਾਂ ਦੀ ਗੱਲ ਕਰਦੇ ਹੋ ਕੇਂਦਰ ਦੀਆਂ, ਪਰ ਪੰਜਾਬ ਸਰਕਾਰ ਤਾਂ ਆਪਦੀਆਂ ਦੱਸ ਕੇ ਲੋਕਾਂ ਤੱਕ ਪਹੁੰਚਾ ਰਹੀ ਹੈ, ਪਰ ਹਲੇ ਵੀ ਬਹੁਤ ਲੋਕ ਨੇ ਜਿਨ੍ਹਾਂ ਤੱਕ ਹਜੇ ਤੱਕ ਵੀ ਜਿਹੜੀਆਂ ਸਕੀਮਾਂ ਕੇਂਦਰ ਦੀਆਂ ਕਹਿ ਸਕਦੇ ਹਾਂ ਆਪਾਂ ਨੂੰ, ਜਿਹੜੇ ਨਹੀਂ ਪਹੁੰਚੀਆਂ ਉਹਨਾਂ ਤੱਕ।
ਬਿਲਕੁਲ, ਪੰਜਾਬ ਸਰਕਾਰ ਕੇਂਦਰ ਦੀਆਂ ਸਕੀਮਾਂ ਨੂੰ ਆਪਣੀਆਂ ਹਮੇਸ਼ਾ ਦੱਸਣ ਦੀ ਕੋਸ਼ਿਸ਼ ਕਰਦੀ ਹੈ, ਇਹ ਚੀਜ਼ ਸਭ ਨੂੰ ਪਤਾ ਹੈ। ਜਿਹੜੀ ਸੈਂਟਰ ਗਵਰਨਮੈਂਟ ਹੈ, ਮੋਦੀ ਜੀ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਉਹਦੇ ਪ੍ਰਾਥਮਿਕਤਾ ਇਹ ਹੈ ਕਿ ਲੋਕਾਂ ਤੱਕ ਸਹੂਲਤਾਂ ਪਹੁੰਚਣ ਔਰ ਸਹੀ ਤਰੀਕੇ ਨਾਲ ਪਹੁੰਚਣ, ਸਕੀਮਾਂ ਨੂੰ ਤਰੋੜਿਆ ਮਰੋੜਿਆ ਨਾ ਜਾਵੇ ਕਿ ਉਹਨਾਂ ਦੀ ਇੰਪਲੀਮੈਂਟੇਸ਼ਨ 'ਚ ਹੀ ਫਰਕ ਪੈ ਜਾਏ ਕਿ ਲੋਕਾਂ ਨੂੰ ਉਸ ਦਾ ਫਾਇਦਾ ਨਾ ਹੋਵੇ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਇਨ ਬਿਨ ਉਹ ਸਕੀਮਾਂ ਲਾਗੂ ਕੀਤੀਆਂ ਜਾਣ ਔਰ ਜਿਹੜੀਆਂ ਸਹੂਲਤਾਂ ਲੋਕਾਂ ਤੱਕ ਨਾ ਪਹੁੰਚਣ ਦੀ ਤੁਸੀਂ ਗੱਲ ਕੀਤੀ ਹੈ, ਉਹ ਅਸੀਂ ਕੋਸ਼ਿਸ਼ ਕੀਤੀ ਸੀ ਕੈਂਪ ਲਾ ਕੇ ਅਸੀਂ ਲੋਕਾਂ ਤੱਕ ਸਹੂਲਤਾਂ ਪਹੁੰਚਾਈਏ, ਪਰ ਉਹਨਾਂ ਨੇ ਸਾਨੂੰ ਉਹ ਸਹੂਲਤਾਂ ਨਹੀਂ ਪਹੁੰਚਾਉਣ ਦਿੱਤੀਆਂ, ਕੈਂਪ ਬੰਦ ਕਰਾਤੇ, ਜਿਸ ਕਰਕੇ ਲੋਕਾਂ ਦਾ ਨੁਕਸਾਨ ਹੋਇਆ। ਪਰ ਬੀਜੇਪੀ ਦੀ ਸਰਕਾਰ ਆਉਣ ਵਾਲੀ ਹੈ, ਬਹੁਤਾ ਸਮਾਂ ਨਹੀਂ ਹੈਗਾ। ਅਸੀਂ ਹਰ ਇੱਕ ਨੂੰ ਹਰ ਸਹੂਲਤ ਪਹੁੰਚਾਵਾਂਗੇ। ਕੋਸ਼ਿਸ਼ ਹੁਣ ਵੀ ਕਰਾਂਗੇ ਕਿ ਹਰ ਇੱਕ ਨੂੰ ਹਰ ਸਹੂਲਤ ਮਿਲੇ, ਪਰ ਜੇ ਸਰਕਾਰ ਆ ਗਈ, ਫਸਲ ਬੀਮਾ ਯੋਜਨਾ, ਹਰ ਸਕੀਮ ਪੰਜਾਬ ਦੇ ਵਿੱਚ ਲਾਗੂ ਹੋਊਗੀ।
ਤੇ 2027 ਦੀਆਂ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਭਾਜਪਾ ਵੱਲੋਂ?
27 ਦੀਆਂ ਚੋਣਾਂ ਨੂੰ ਲੈ ਕੇ ਜੀ ਅਸੀਂ ਉਹਨਾਂ ਵਾਂਗੂ ਸ਼ਾਮ ਦਾਮ ਦੰਡ ਭੇਦ ਤਾਂ ਕਰਨਾ ਨਹੀਂ ਹੈਗਾ। ਅਸੀਂ ਜਿਹੜੀਆਂ ਸਕੀਮਾਂ ਹੈਗੀਆਂ, ਪੋਜ਼ਿਟਿਵ ਲੋਕ ਹਿੱਤ ਦੀਆਂ ਸਕੀਮਾਂ ਹੈਗੀਆਂ, ਉਹਨਾਂ ਦਾ ਪ੍ਰਚਾਰ ਲੋਕਾਂ 'ਚ ਕਰਨਾ ਹੈ, ਲੋਕਾਂ ਨੂੰ ਦੱਸਣਾ ਹੈ ਕਿ ਕਿਵੇਂ ਪਿਛਲੀਆਂ ਪੰਜਾਬ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਸਹੂਲਤਾਂ ਤੋਂ ਵਾਂਝਾ ਰੱਖਿਆ ਔਰ ਅਸੀਂ ਉਹ ਸਹੂਲਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦੇਵਾਂਗੇ। ਅਸੀਂ ਪੋਜ਼ਿਟਿਵ ਸੋਚ ਲੈ ਕੇ ਸੱਚੇ ਮਨ ਨਾਲ, ਸੱਚਾਈ ਨਾਲ ਲੋਕਾਂ 'ਚ ਜਾਵਾਂਗੇ। ਅਸੀਂ ਕੋਈ ਉਹਨਾਂ ਵਾਂਗੂ ਨਾ ਲੜਾਈ ਝਗੜਾ ਕਰਨਾ ਹੈ, ਨਾ ਅਸੀਂ ਲੋਕਾਂ ਨੂੰ ਅੱਗੇ ਝੂਠ ਬੋਲਣਾ ਹੈ। ਸੋ ਇਹੀ ਸਾਡੀ ਸਟ੍ਰੈਟਜੀ ਹੈ।